ਹਾਂਜੀ ਹਾਂਜੀ।
ਅਸੀਂ ਨਾਲ ਆ ਤੁਹਾਡੇ।
ਭਾਜੀ, ਮੇਰਾ ਨਾਮ ਜਗਦੀਸ਼ ਕੁਮਾਰ ਜੀ, ਮੈਂ ਈਸਾ ਨਗਰ ਦਾ ਰਹਿਣ ਵਾਲਾ ਜੀ। ਮੈਂ ਮੁਹੱਲੇ ਦਾ ਮੋਹਤਬਰ ਹਾਂ ਜੀ। ਇਹ ਮੇਰੇ ਕੁਛ ਵੀਰਾਂ ਨੂੰ ਨਾ ਇੱਥੇ ਛੱਪੜ ਪੈਂਦਾ ਵਾ ਅਨਾਲਕੜੀ ਰੋਡ ਤੇ, ਮੇਰੇ ਮੁਹੱਲੇ ਦੇ ਮੋੜ ਤੇ। ਇਹ ਬੱਚੇ ਕੋਈ ਉੱਥੇ ਪਾਣੀ ਪੀਣ ਦੇ ਬਹਾਨੇ ਕੋਈ ਛੱਡ ਗਿਆ ਬੱਚੇ। ਇਹਨਾਂ ਨੇ ਬੱਚੇ ਰੋਣ ਦੀ ਆਵਾਜ਼, ਇਹਨਾਂ ਨੇ ਬੱਚੇ ਚੁੱਕ ਕੇ ਦੁਕਾਨ ਤੇ ਲੈ ਆਂਤੇ ਆ। ਇਹਨਾਂ ਨੇ ਬਾਅਦ ਚੋਂ ਮੈਨੂੰ ਫੋਨ ਕੀਤਾ ਵਾ। ਜਦ ਮੈਂ ਬੱਚੇ ਆ ਕੇ ਵੇਖੇ, ਉਹ ਭੁੱਖੇ ਤੇ ਤਿਹਾਏ ਤੇ ਨੰਗੇ ਹੀ ਪੈਰੋਂ। ਫਿਰ ਮੈਂ ਕੰਟਰੋਲ ਰੂਮ ਤੇ ਫੋਨ ਕੀਤਾ ਵਾ। ਕੰਟਰੋਲ ਰੂਮ ਤੇ ਮੈਨੂੰ ਨੰਬਰ ਮੈਨੂੰ ਥਾਣਾ ਪੈਂਦਾ ਸਿਟੀ। ਮੈਂ ਐਸਓ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਇੱਥੇ ਲੈ ਆਓ। ਹੁਣ ਆਪਾਂ ਇਹ ਬੱਚੇ ਇੱਥੇ ਲੈ ਕੇ ਆਏ ਆ, ਦੇਖਦੇ ਇਹਨਾਂ ਦਾ ਕੀ ਕਰਨਾ ਜੀ।
ਇਹ ਬੱਚੇ ਕਿੰਨੇ ਆ ਤੇ ਕੀ ਇਹਨਾਂ ਦੀ ਉਮਰ ਹੈ?
ਬੱਚੇ ਚਾਰ ਜੇ, ਚਾਰੇ ਲੜਕੀਆਂ ਜੇ, ਤੇ ਬੱਚੇ ਦੀ ਕਿਸੇ ਦੀ ਉਮਰ ਇੱਕ ਇਹ ਮੇਰੇ ਖਿਆਲ ਇੱਕ ਸਾਲ ਆ, ਦੋ ਸਾਲ ਆ, ਹੱਦ ਤਿੰਨ ਸਾਲ ਆ।
ਚਾਰ।
ਚਾਰ ਸਾਲ ਤੋਂ ਛੋਟੇ ਆ ਸਾਰੇ। ਤਿੰਨ ਤੁਰਦੇ, ਇੱਕ ਤੁਰਦਾ ਨਹੀਂ ਆ ਬੱਚਾ।
ਕੀ ਨਾਮ ਜੀ ਭਾਜੀ ਆਪਣਾ?
ਮੇਰਾ ਨਾਂ ਜਸਪਾਲ।
ਜਿਹੜੇ ਆ ਬੱਚੇ ਮਿਲੇ ਤੁਹਾਨੂੰ, ਕਿੱਥੋਂ ਮਿਲੇ ਆ ਬੱਚੇ?
ਇਹ ਮਿਲੇ ਜੇ ਬੁੱਟਰਾਂ ਦੀ ਕੋਠੀ ਆ ਛੱਪੜ ਦੇ ਕੰਢੇ, ਈਸ਼ਾ ਨਗਰ।
ਕਿੰਨੇ ਬੱਚੇ ਤੇ ਕੀ ਹਾਲਤ ਸੀ ਇਹਨਾਂ ਦੀ?
ਇਹ ਚਾਰ ਬੱਚੇ ਆ ਤੇ ਇਹ ਬੋਲਦੇ ਆ ਵੀ ਕੋਈ ਲੜਕੀ ਇਹਨਾਂ ਨਾਲ ਵੱਡੀ, ਉਹ ਛੱਡ ਕੇ ਤੇ ਇਹਨਾਂ ਨੂੰ ਚਲ ਗਈ ਆ ਪਾਣੀ ਦੇ ਪੱਜ ਵੀ ਪਾਣੀ ਪੀਓ ਤੁਸੀਂ, ਤੇ ਮੁੜ ਕੇ ਉਹ ਪ- ਲੱਭੀ ਨਹੀਂ, ਗਾਇਬ ਹੀ ਹੋ ਗਈ।
ਕਿੰਨੇ ਵਜੇ ਦੀ ਘਟਨਾ ਜੀ ਇਹ? ਕਿੰਨਾ ਟਾਈਮ ਹੋ ਗਿਆ ਤੁਸੀਂ ਛੱਡੇ ਨੂੰ?
ਇਹ ਅੱਠ ਇਹ ਅੱਠ ਕੁ ਵਜੇ ਦੀ ਗੱਲ ਹੈ ਜੀ।
ਤੁਸੀਂ ਲਾਗੇ ਜਾ ਕੇ ਕਿਤੇ ਪਤਾ ਪਤਾ ਕੀਤਾ ਬੱਚਿਆਂ ਦਾ?
ਉੱਥੇ ਵੇਖਿਆ ਵਾ ਪਰ ਨਹੀਂ ਕਿਤੇ ਸਾਨੂੰ ਕੋਈ ਨਹੀਂ ਲੱਭਾ ਲਾਗੇ।
ਜਦੋਂ ਤੁਹਾਨੂੰ ਨਹੀਂ ਲੱਭਾ, ਫਿਰ ਤੁਸੀਂ ਕੀ ਕੀਤਾ ਉਹਨਾਂ ਦਾ?
ਅਸੀਂ ਫਿਰ ਲਾਗੇ ਦੁਕਾਨ ਵਾ ਕਰਿਆਨੇ ਦੀ, ਸਾਡੀ ਆਪਣੀ ਆ, ਭਰਾ ਸਾਡੇ ਦੀ, ਤੇ ਅਸੀਂ ਫਿਰ ਉੱਥੇ ਇਹਨਾਂ ਨੂੰ ਲੈ ਕੇ ਤੇ ਕੋਈ ਰੋਟੀ ਰਾਟੀ ਪਹਿਲੋਂ ਖਵਾਲੀ ਆ, ਫਿਰ ਬਿਸਕੁਟ ਇਹਨਾਂ ਨੂੰ ਖਵਾਲੇ ਆ।
ਬਾਅਦ ਚ ਮੇਰੇ ਨਾਲ ਗੱਲ ਕਰ।
ਹਾਂਜੀ, ਤੇ ਬਾਅਦ 'ਚ ਇਹ ਥਾਣੇ ਕੰਪਲੇਂਟ ਕੀਤੀ ਆ ਵੀ ਇੱਦਾਂ ਇੱਦਾਂ ਬੱਚਿਆਂ ਨੂੰ ਮਿਲੇ ਆ।
ਹਾਂ, ਠੀਕ ਹੈ, ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਵਿੱਚ ਸਾਰਾ ਬੰਦੇ।
ਬੇਟਾ, ਇੱਧਰ ਦੇਖੋ, ਸਾਹਮਣੇ ਦੇਖੋ ਬੇਟਾ। ਚਲੋ ਭਰਾਵਾ, ਫਿਰ ਚੱਲ ਜਾਣ ਚ
ਹਾਂ ਚਲੋ, ਜਿਨ੍ਹਾਂ ਦੇ ਹੈਗੇ ਉਹਨਾਂ ਦੇ ਲੈ ਜਾਣ, ਜਾਓ ਤੇ ਕੰਮ ਜਿਹਨਾਂ ਛੱਡੇ ਉਹਨਾਂ ਲੈਣਾ ਸੀ, ਛੱਡੇ ਨਹੀਂ।
ਹਾਂ, ਉਹਨਾਂ
ਤੁਸੀਂ ਉਹਨੂੰ ਕਿਹਨੇ ਚੁੱਕਿਆ ਸੀ ਪਤਾ ਵੀ?
ਉੱਥੇ
ਤੁਸੀਂ ਤੁਸੀਂ ਦੇਖਿਆ ਨਹੀਂ ਕਿਹੜਾ ਕੈਮਰੇ ਕੂਮਰੇ ਹੈਗੇ ਤੁਹਾਡੇ?
ਦੇਖਿਆ।
ਨਾ ਪਤਾ ਨਹੀਂ, ਅਸੀਂ ਮੁੰਡੇ ਵੇਖੇ ਚੁੱਕ ਕੇ ਆਪਣੇ
ਨਹੀਂ ਨਹੀਂ,
ਇਹਨਾਂ ਨੇ ਚੁੱਕ
ਦੁਕਾਨ ਗਾੜੀ ਲਿਆਂਦੇ ਆ।
ਮੇਰੀ ਗੱਲ ਨਹੀਂ, ਜਿੱਥੇ ਮੈਂ ਤੁਹਾਡੇ ਨਹੀਂ ਲੱਗੇ, ਜਿੱਥੇ
ਹਾਂਜੀ।
ਹਾਂ, ਇਹ ਵੇਖੀਏ।
ਜਿੱਥੇ ਜਿੱਥੇ ਕਿ ਮੇਰੀ ਗੱਲ ਤਾਂ ਸੁਣ ਲਓ ਪ੍ਰਧਾਨ ਜੀ, ਇੱਧਰਲੇ ਬੰਨੇ ਜਾਂ ਇੱਧਰਲੇ ਬੰਨੇ ਗਲੀ
ਤੇ ਹੈ ਨਹੀਂ।
ਹਾਂ, ਇਹ ਗੱਲ ਬਿਲਕੁਲ ਸਹੀ ਇਹਨਾਂ ਨੇ ਗੱਲ ਕੀਤੀ।
ਕੋਈ ਸਿਆਣੀ ਹੈਗੀ ਸੀ ਨਾਲ, ਕੋਈ ਬੰਦਾ ਛੱਡ ਕੇ ਗਿਆ ਹੋਣਾ।
ਇਹ ਤੁਹਾਡੀ ਬਿਲਕੁਲ ਸਹੀ ਪ੍ਰਧਾਨ ਜੀ।
ਇਹ ਪਤਾ ਕੀ ਜੇ, ਉੱਥੇ ਕੋਠੀ ਵਾਲਾ ਨੇ ਲਾਈ ਨਾ ਟੂਟੀ ਜੀ।
ਬੁੱਟਰਾਂ ਦੇ ਸਾਹਮਣੇ।
ਅੱਛਾ, ਬੂਟੇ ਦਾ ਉਹ ਤੂੜੀ ਲੱਗੀ ਆ।
ਆਹੋ ਆਹੋ, ਉੱਥੇ ਪਾਣੀ ਪੀਣ ਲੱਗੇ ਉਹ।
ਕੋਈ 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 ਗੱਲ ਨਹੀਂ, ਮੰਨ ਲਓ ਅੱਜ।
ਇਹ ਹੈ ਛੱਪੜ ਵਾਲਾ ਛੱਪੜ, ਛੱਪੜ ਛੱਡ ਕੇ ਗਈ।
ਹਾਂ।
ਮੰਦਰ ਦਾ ਪਤਾ ਲੱਗ ਸਕਦਾ, ਮੰਦਰ।
ਛੱਪੜ ਵਾਲੇ ਲੱਗੇ, ਇਹ ਛੱਪੜ ਛੱਡ ਕੇ
ਹਾਂ।
ਪਤਾ ਨਹੀਂ ਮੈਂ ਚਲੋ ਕੋਈ ਕਾਰਵਾਈ
ਗਈ ਉਹ।
ਤੇ ਰੋਣ ਡੇ ਉੱਥੇ ਚੁੱਕ ਕੇ ਇੱਥੇ ਲਿਆਂਦੇ।
ਕੋਈ ਹੈਲਪ ਕਰਦੇ ਆ ਥੋੜੀ ਜਿੰਨੀ ਹੈਲਪ ਵੀ ਹੁੰਦੀ ਆ। ਅਸੀਂ ਜੇ ਤੁਸੀਂ ਲਿਆਏ ਤਾਂ ਅਸੀਂ ਤੁਹਾਨੂੰ ਅਸੀਂ ਨਾਲ ਆ ਤੁਹਾਡੇ।
ਹਾਂਜੀ ਹਾਂਜੀ।
ਠੀਕ ਗੱਲ ਆ, ਤੁਹਾਨੂੰ ਸਾਨੂੰ ਰਾਤ ਕੇ ਤਰੀਕੇ।